ਸਭ ਤੋਂ ਬੜਾ ਦੁੱਖ ਬੰਦੇ ਲਈ ਉਹ ਹੈ ਕਿ ਉਹਨੂੰ ਸਭ ਤੋਂ ਬੜਾ ਭਾਰ ਹੈ ਇਹ ਮੋਢਿਆਂ ਤੇ ਕਿ ਉਹਨੂੰ ਆਪਣੇ ਨੌਜਵਾਨ ਮੁੰਡੇ ਦੀ ਅਰਥੀ ਨੂੰ ਮੋਢਾ ਦੇਣਾ ਪਵੇ। ਕੇਪੀ ਸਾਹਿਬ ਬਹੁਤ ਹੀ ਨੇਕ ਸ਼ਰੀਫ ਆਦਮੀ ਹੈ। ਉਹਨਾਂ ਨੂੰ ਪਹਿਲਾਂ ਪਤਨੀ ਜਾਣ ਦਾ ਦੁੱਖ ਸਹਿਣਾ ਪਿਆ, ਹੁਣ ਨੌਜਵਾਨ ਮੁੰਡਾ, ਇੱਕੋ ਇੱਕ ਮੁੰਡਾ ਸੀ, ਉਹ ਚਲੇ ਗਿਆ ਤਾਂ ਘਰ ਹੀ ਖਾਲੀ ਹੋ ਗਿਆ। ਬਹੁਤ ਭਾਰੀ ਦੁੱਖ ਹੈ। ਪਰਮਾਤਮਾ ਨੂੰ ਹੀ ਅਰਦਾਸ ਹੈ ਕਿ ਉਹ ਉਹਨਾਂ ਨੂੰ ਤਾਕਤ ਦੇਵੇ ਕਿ ਉਹ ਇਹ ਦੁੱਖ ਨੂੰ ਸਹਿ ਸਕਣ।
ਮੇਰਾ ਇੱਕ ਨਾ ਨਿੱਜੀ ਸਵਾਲ ਹੈ, ਤੁਸੀਂ ਸਾਂਸਦ ਵੀ ਹੋ ਜਲੰਧਰ ਦੇ, ਤੁਹਾਡੇ ਪਰਿਵਾਰ 'ਚ ਇਹ ਨਿੱਜੀ ਤੌਰ ਤੇ ਤੁਹਾਨੂੰ ਘਾਟਾ ਹੈ, ਕਾਰਨ ਜੋ ਹਾਦਸੇ ਦੀ ਵਜ੍ਹਾ ਬਣੇ, ਇਹਦੇ ਤੇ ਵੀ ਕੁਝ ਆਉਣ ਵਾਲੇ ਦਿਨਾਂ 'ਚ ਪਲੈਨਿੰਗ ਰੋਡ ਜਿਹੜੀ ਇੰਨੀ ਹਾਈ
ਨਹੀਂ, ਕੋਈ ਕਾਰਨ ਨਹੀਂ ਹੈ ਕਿ ਅਚਾਨਕ ਮੁੰਡੇ ਦਾ ਮੋਬਾਈਲ ਰਹਿ ਗਿਆ ਸੀ ਘਰ ਕਿਸੇ ਦੋਸਤ ਦਾ। ਕਹਿੰਦਾ ਪਿਤਾ ਜੀ ਮੈਂ ਦਸ ਮਿੰਟ ਜਾ ਕੇ ਆ ਮੋਬਾਈਲ ਦੇਵਾਂ, ਨਾਲ ਦੀ ਗਲੀ ਜਾਣਾ ਸੀ। ਰਸਤੇ 'ਚ ਅਟੈਕ।
ਓਵਰ ਸਪੀਡਿੰਗ ਦੀ ਵੀ ਇੱਥੇ ਗੱਲ ਥੋੜਾ ਜਿਹਾ ਇਹਨਾਂ ਤੇ ਰੂਲ ਲਾਅ ਐਂਡ ਆਰਡਰ ਤੇ ਕਰੋਗੇ ਕੁਛ ਇਹਦੇ ਤੇ?
ਉਹ ਤਾਂ ਉਹ ਡਿਫਰੈਂਟ ਗੱਲ ਹੈ ਕਿ ਕਿਸ ਤਰ੍ਹਾਂ ਹੋਇਆ ਹਾਦਸਾ, ਲੇਕਿਨ ਸਾਡਾ ਤਾਂ ਮੁੰਡਾ ਚਲੇ ਗਿਆ।
ਜੀ। ਹਾਂ, ਤੁਹਾਡਾ ਤਾਂ ਨਿੱਜੀ ਤੌਰ ਤੇ ਘਾਟਾ।